ਦੀ ਬੈਕ ਤੇ ਕਮੈਂਟ ਕਰਦਾ।
ਆਹੋ,
ਜੇ ਇਹਨੇ ਮੇਰੇ ਨਾਲ ਨਹੀਂ ਰਹਿਣਾ, ਜੇ ਮੈਂ ਤੈਨੂੰ ਬੋਲਦੀ ਆ, ਜੇ ਮੈਨੂੰ
ਇਹ ਸਰ ਜੀ ਫੇਸਬੁੱਕ ਦੀ ਆਈਡੀ ਹੈ, ਭਲਾ ਕੀ ਹੈ? ਇਹ ਮੇਰੇ ਨਾਲ ਝੂਠੀ ਆਈਡੀ ਬਣਾ ਕੇ ਗੱਲਾਂ ਕਰਦੀ ਸੀ ਜਦੋਂ ਸਾ- ਜਦੋਂ ਸਾਡਾ ਮਤਲਬ ਕਿ ਮੇਰੀ ਆਈਡੀ ਚਲਾਉਂਦੀ ਸੀ, ਮੇਰੀਆਂ, ਮੇਰੇ ਡੈਡੀ ਦੀ, ਚਾਚੇ ਦੀ।
ਸਰ ਆਈਡੀ ਦੇ ਪ੍ਰੂਫ
ਤੋਂ ਬੋਲਣ ਤੋਂ ਫੈਕਟਰੀ ਆ ਕੇ ਪੁੱਛ ਲਓ।
ਇਹ ਆ। ਤੇ ਜਿਹੜੀ ਚੈਟ ਦਿਖਾ ਰਹੇ ਹੋ, ਉਹ ਕਿਹਦੀ ਉਹ ਕਿਹਦੀ ਚੈਟ ਆ?
ਫੈਕ ਉਹ ਤਿੰਨ ਚਾਰ ਸਾਲ ਪੁਰਾਣੀ ਹੈ, ਤੁਸੀਂ ਡਿਟੇਲ ਕਢਾ ਕੇ ਦੇ ਲਓ, ਪੂਰੀ ਦਿਖਾ।
ਨਹੀਂ, ਪੁਰਾਣੀ।
ਇੱਥੇ ਚਾਹੁੰਦੀ ਕੀ ਹੈ?
ਜਾਂਦੀ ਮੈਂ ਮੇਰੇ ਬੱਚੇ ਦੇ ਸਿਰ ਤੇ ਮੇਰੇ ਬੱਚੇ ਦਾ ਖਰਚਾ ਚੱਕੇ, ਮੇਰੇ ਬੱਚਿਆਂ ਨੂੰ ਕਿਰਾਏ ਤੇ ਲੈ ਕੇ ਜੋਬ ਕਰਦੇ।
ਗੱਲ ਨਿਬੇੜ, ਗੱਲ ਨਿਬੇੜ।
ਇੱਥੇ ਇੱਕ ਲੇਡੀਜ਼ ਆ, ਬੱਚੇ ਨੂੰ ਬਿਆਨ ਲੈ ਜਾਣ, ਬੱਚੇ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਸੇ ਮਾਂ ਨਾਲ ਰਹਿੰਦਾ, ਤੇਰੀ ਮਾਂ ਨੂੰ ਮੈਂ ਛੱਡਣਾ ਆ।
ਜਿਹੜੀ ਲੇਡੀ ਦਾ ਨਾਮ ਪਿੰਕੀ, ਉਹ ਕੌਣ ਹੈ?
ਪਿੰਕੀ ਕਹਿ ਰਿਹਾ। ਵੈਸੇ ਕੰਮ ਕਰਦੀ ਹੈ।
ਤੇ ਭਾਜੀ, ਤੁਹਾਡਾ ਉਹਦੇ ਨਾਲ ਕੀ ਸੰਬੰਧ, ਕੀ ਉਹਨਾਂ ਨਾਲ?
ਕੋਈ ਸੰਬੰਧ ਨਹੀਂ ਹੈਗਾ ਉਹਦੇ ਨਾਲ।
ਬਾਤ ਆ। ਉਹ ਨਿਸ਼ਾ ਮੈਡਮ ਇਹਨਾਂ ਦੀ ਐਚ ਆਰ ਆ, ਉਹਨਾਂ ਨੇ ਨਾ ਮੁੱਕਰ ਗਏ, ਕਹਿੰਦੇ ਕਿ ਇੱਥੇ ਨਾ ਉਹ ਨਹੀਂ ਆਇਆ। ਮੈਂ ਉਹਨਾਂ ਨੂੰ ਵੀਡੀਓ ਭੇਜੀ, ਮੈਂ ਤੋਂ ਸਾਰੇ ਪ੍ਰੂਫ ਆ ਮੈਡਮ ਦੀ, ਕੀ ਕਹਿੰਦੇ ਮੈਸੇਜ ਤੋਂ ਲੈ ਕੇ ਰਿਕਾਰਡਿੰਗ ਤੋਂ ਲੈ ਕੇ ਨੰਬਰ ਤੱਕ। ਕੱਲ ਕਿੰਨੇ ਵਜੇ
ਤੱਕ ਨਾਲ ਗੱਲ ਕਰਾ ਦਿੰਦਾ ਜੀ ਮੈਂ ਸਰ ਜੀ।
ਹੂੰ
ਇਹ ਪਤਾ ਕੀ ਸੋਚਦੀ ਹੈ, ਜਿੱਦਾਂ ਛੁੱਟੀ ਹੋਈ ਨਾ
ਸੁਪਰਵਾਈਜ਼ਰ ਤਾਂ ਆਪ ਹੀ ਆ,
ਤੇ ਤੁਹਾਨੂੰ ਕੀ ਲੱਗਦਾ ਭਾਜੀ, ਕਿਉਂ ਇਦਾਂ ਕਿਉਂ ਕਰ ਰਹੇ ਆ ਫੇਰ?
ਨਾਲ ਹੀ ਘਰੇ ਆਇਓ। ਪਾਗਲ ਆ, ਮੈਂਟਲ ਆ, ਕਿਹੜੀ ਸੁਣਦੀ ਨਹੀਂ ਹੈਗੀ। ਸੱਤ ਸਾਲਾਂ ਦੀ ਮੇਰੀ ਨਹੀਂ ਸੁਣੀ, ਇਹਦੇ ਪਿੱਛੇ ਕਿਉਂ ਨਹੀਂ ਕੋਈ ਆਉਂਦੇ ਆ?
ਤੁਸੀਂ ਸੁਣ ਲਿਓ। ਅੱਛਾ, ਜੇ ਮੈਂ ਪਾਗਲ ਆ, ਜੇ ਮੈਂ ਪਾਗਲ ਆ ਸਰ, ਮੈਂ ਮੈਂਟਲ ਆ, ਪਰਚੇ ਇਹਨਾਂ ਤੇ ਕਿਉਂ ਪੈਂਦੇ, ਮੇਰੇ ਤੇ ਕਿਉਂ ਨਹੀਂ ਪੈਂਦੇ?
ਹੁਣ ਪਤਾ ਇਹਨੂੰ ਸੁਣਨੀ ਨਹੀਂ ਕਿਸੇ ਦੀ।
ਕਾਹਦੇ ਪਰਚੇ ਆ ਜੀ ਇਹਨਾਂ ਦੇ?
ਤੇਰੇ ਤੇ ਕਿਉਂ ਪੈਣੇ ਆ? ਅਸੀਂ ਜਦ ਕਦੀ ਕੁਛ ਕੀਤਾ ਹੀ ਨਹੀਂ ਹੈਗਾ।
ਦਾਜ ਦਾ ਪਰਚਾ ਇਹਨਾਂ ਤੇ ਪਿਆ, ਠੀਕ ਆ।
ਅਸੀਂ ਅਸੀਂ ਸਾਨੂੰ ਮਾਰ
ਨਹੀਂ, ਹੁਣ ਕੋਰਟ ਕੇਸ ਚੱਲਦਾ।
ਦਾਜ ਦਾ ਪਰਚਾ ਤੁਸੀਂ ਕਰਾਇਆ ਸੀ ਇਹਨਾਂ ਦੇ?
ਹਾਂਜੀ ਹਾਂਜੀ, ਮੈਂ ਕਰਾਇਆ ਸੀਗਾ। ਇਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਇਹਦੀ ਮੰਮੀ, ਇਹਦੀ ਭੈਣ ਤੇ ਇਹਦਾ।
ਤੇ ਫੇਰ ਲੈਣ ਕੀ
ਕਿਹੜੀ ਚੈਟਿੰਗ ਹੈ ਜੀ?
ਇਹਨਾਂ ਦੀ ਦੋ ਵੱਜ ਕੇ ਤਿੰਨ, ਇਹ ਦੋ ਵੱਜ ਕੇ
ਕਿਹਦੇ ਨਾਲ ਆ, ਦਿਖਾਈਓ।
ਕਿਹੜੀ ਹੈ? ਦਿਖਾ ਨਾ ਮੈਨੂੰ ਵੀ ਦਿਖਾ, ਮੈਂ ਕੀਤੀ ਨੀ, ਮੈਨੂੰ ਵੀ ਦਿਖਾ।
ਤੁਸੀਂ ਕਹੋ ਮੈਂ ਦਿਖਾਉਂਦੀ ਤੈਨੂੰ ਕੀ ਦਿਖਾਵਾਂ? ਤੇਰੇ ਫੋਨ 'ਚ ਲਈ ਤਾਂ ਹੀ ਤਾਂ ਆ
ਪਤਾ ਚੱਲੇ,
ਦਿਖਾਈਓ।
ਦਿਖਾਈ ਜਾ।
ਦਿਖਾ ਕਿਹੜੀ ਚੈਟਿੰਗ ਦਿਖਾ,
ਇੱਕ ਮਿੰਟ।
ਇੱਕ ਮਿੰਟ, ਅੱਧੇ ਦਿਖਾਓ, ਮੈਂ ਦੇ।
ਮੈਨੂੰ ਵੀ ਦਿਖਾ, ਦੇਖਣ ਦੋ ਨਾ ਕਿਹੜੀ ਮੈਂ ਚੈਟਿੰਗ ਕੀਤੀ ਹੈ। ਇਹ ਮੇਰੀ ਆਈਡੀ ਤੇ ਨਾ,
ਲਾਈਟ ਬੰਦ ਹੋ ਗਈ ਮੈਡਮ।
ਸਰ, ਇਹਦਾ WhatsApp ਨੰਬਰ ਆ, ਇਹ WhatsApp ਨੰਬਰ ਆ
ਮੇਰੀ ਆਈਡੀ ਹੈ ਫੇਸ, ਇਹ ਫੇਸਬੁੱਕ ਦੀ ਨਹੀਂ ਪੱਕਾ।
ਖੋਲੋ। ਨਹੀਂ ਨਹੀਂ ਖੁੱਲਿਆ ਹੈਗਾ,
ਖੋਲੋ।
ਨਹੀਂ, ਜੇ ਉਹਨਾਂ ਕੋਲ ਚੈਟਿੰਗ ਆ ਤੇ ਤੁਹਾਡੀਆਂ ਫੇਕ ਥੋੜਾ ਆਊਗੀਆਂ ਚੈਟਿੰਗਾਂ ਤੁਹਾਡੀਆਂ।
ਖੁੱਲਿਆ ਨਹੀਂ ਹੈਗਾ ਮੈਡਮ।
ਸਰ, ਇਹ WhatsApp ਤੇ ਆ।
ਮੈਡਮ, ਚੈਟਿੰਗ 'ਚ ਕੀ ਲਿਖਿਆ ਤੁਸੀਂ ਆਪ ਪੜ੍ਹ ਕੇ ਸੁਣਾ ਦਿਓ।
ਉਹ ਕਿਹਦੀਆਂ?
ਹੁੰਦੀ ਹੈ ਨਾ ਮੈਂ ਇੰਸਟਾਗ੍ਰਾਮ ਚਲਾਉਣਾ,
ਇਹਨਾਂ ਤੇ ਇਹ ਹੋਇਆ ਸੀ ਤਾਂ ਮਾਰ ਕੁੱਟ ਮੈਨੂੰ ਬਹੁਤ ਕੀਤੀ, ਦਾਜ ਮੰਗਾਈ ਚਾਰ ਸੌ
ਮੈਡਮ, ਜਿਹੜੀ ਤੁਸੀਂ
ਨਹੀਂ, ਇੱਕ
ਨੜਿੰਨਵੇਂ।
ਨਹੀਂ, ਜਿਹੜੀ ਚੈਟਿੰਗ ਜਿੱਦਾਂ ਦਿਖਾ ਰਹੇ ਹੋ,
ਚੈਟ ਦਿਖਾ ਰਹੇ ਹੋ, ਉਹ ਕੀ ਹੈ ਚੈਟਿੰਗ?
ਸਰ, ਰਾਤ ਨੂੰ ਦੋ ਵੱਜ ਕੇ ਤਿੰਨ ਵਜੇ, ਦੋ ਵੱਜ ਕੇ ਅਠਵੰਜਾ ਮਿੰਟ ਤੇ ਗੱਲਾਂ ਕਰਦਾ।
ਇੱਕ ਤੁਹਾਡੇ ਤੇ ਹੋਰ ਐਲੀਗੇਸ਼ਨ ਲਗਾ ਰਹੇ, ਤੁਹਾਡੀ
ਤੇ ਇਹ ਕਿੱਥੋਂ ਹੁੰਦੀ ਸੀ? ਇਹਨੂੰ ਪੁੱਛਿਆ ਕਿੱਥੋਂ ਹੁੰਦੀ?
ਮੈਂ ਰਾਤ ਨੂੰ ਸੁੱਤੀ ਪਈ ਹੁੰਦੀ ਸੀ।
ਮਦਰ ਤੇ ਕਹਿੰਦੇ ਸੀ ਨਸ਼ਾ ਵੇਚਦੀ ਤੁਹਾਡੀ ਮਦਰ, ਉਹ ਕਹਿੰਦੇ
ਇਹਨਾਂ ਦੀ ਭੈਣ ਸਗਾ ਭੇਜਦੀ ਆ। ਤੁਸੀਂ ਮੇਰੇ ਤੇ ਮੇਰੇ ਤੇ ਮੇਰੇ ਤੇ ਐਲੀਗੇਸ਼ਨ ਲਗਾਉਂਦੇ, ਮੇਰੇ ਮਦਰ ਤੇ ਲਗਾਉਂਦੇ, ਮੇਰੇ ਭਰਾ ਤੇ
ਜੇ ਮੈਂ ਨਹੀਂ, ਜੇ ਮੈਂ ਖਾਂਦਾ ਨਾ, ਜੇ ਮੈਂ ਖਾਂਦਾ, ਜੇ ਇਹ ਕਹਿੰਦੇ ਮੈਂ ਨਸ਼ਾ ਖਾਂਦਾ, ਤੇ ਫਿਰ ਇਹਨਾਂ ਨੇ ਘਰੋਂ ਲੈ ਕੇ ਨਹੀਂ ਇਹ ਵੇਚਦੇ ਸੀ।
ਕਿਸ ਚੀਜ਼ ਦਾ ਨਸ਼ਾ ਖਾਂਦੇ
ਲਗਾਉਂਦੇ ਆ।
ਕਿਸ ਚੀਜ਼ ਦਾ?
ਬਈ?
ਇਹਨੂੰ ਪੁੱਛੋ ਜਿਹੜੇ ਕਹਿੰਦੀ ਵੀ ਖਾਂਦਾ,
ਹੂੰ
ਤੁਸੀਂ ਬੂਟਾ ਪਿੰਡ ਜਾ ਕੇ ਇਹਦੀ
ਕੌਣ ਹੈਗਾ?
ਇਹਨੂੰ ਪੁੱਛੋ।
ਲਾਈਵ ਸਾਰੇ ਮਹੱਲੇ ਨੂੰ ਪੁੱਛ ਸਕਦੇ ਹੋ, ਇਹਨਾਂ ਦੀ ਗਲੀ ਵਿੱਚ ਜਾ ਕੇ ਪੁੱਛ ਸਕਦੇ ਹੋ।
ਭਾਜੀ, ਸਾਡੀ ਵੀਡੀਓ ਕਿਉਂ ਬਣਾ ਰਹੇ ਤੁਸੀਂ?
ਇਹ ਸਾਡੀ ਵੀਡੀਓ ਕੋ ਬਣਾ ਰਹੇ ਕੌਣ ਹੈ?
ਕੌਣ ਹੋ ਤੁਸੀਂ? ਕੌਣ ਹੋ? ਕੌਣ ਹੋ ਤੁਸੀਂ?
ਨਹੀਂ, ਕੌਣ ਹੈ? ਗੱਲ ਕਰਾ ਰਿਹਾ ਤੂੰ ਕੋਈ?
ਕੌਣ ਹੋ? ਕੀ ਨਾਮ ਨਾ ਬਾਈ, ਕੀ ਨਾਮ ਤੇਰਾ?
ਕਿਸੇ ਦੇ ਫੋਨ
ਭਾਜੀ, ਇਹ ਮੁੰਡਾ ਸਾਡੇ ਕੋਲ ਕੰਮ ਕਰਦਾ, ਅੱਜ ਦਾ ਨਹੀਂ ਆਇਆ ਇਹ।
ਅੱਛਾ, ਕਿਹੜੀ ਕਿਹੜੀ ਫੈਕਟਰੀ ਆ?
ਆਹ ਮੁੰਡਾ ਜਦੋਂ ਦਾ ਪ੍ਰੈਸ਼ਰ ਵੀ ਪਾ ਰਿਹਾ
ਫੈਕਟਰੀ 'ਚ।
ਆ ਆ
ਸੋ ਤਸਵੀਰਾਂ ਦੇਖੋ ਜੀ, ਇਹ ਫੈਕਟਰੀ ਦੇ ਵਿੱਚ ਬੰਦਾ ਕੰਮ ਕਰਦਾ ਜੀ। ਟੀ ਆਰ ਕੇ ਇੰਡਸਟਰੀ ਨਾਮ ਤੇ ਜਿਹੜਾ ਪ੍ਰਾਈਵੇਟ ਲਿਮਟਿਡ ਆ, ਇੱਥੇ ਕੰਮ ਕਰਦਾ ਵਿਅਕਤੀ। ਤਾਂ ਇੱਥੇ ਬਾਹਰ ਵਿਵਾਦ ਹੋ ਰਿਹਾ, ਭਾਰੀ ਹੰਗਾਮਾ ਹੋ ਰਿਹਾ, ਜਿੱਥੇ ਇੱਕ ਲੇਡੀਜ਼ ਆਈ, ਉਹਦਾ ਕਹਿਣਾ ਕਿ ਇੱਥੇ ਕੋਈ ਲੇਡੀਜ਼ ਨਾਲ ਹੀ ਉਹਦਾ ਵਿਵਾਦ ਆ। ਉਹਦੇ ਦੂਜੇ ਪਾਸੇ ਜਿਹੜਾ
ਮੈਨੂੰ ਛੱਡੇ ਦੋ ਦਿਨਾਂ ਚ ਲੱਗਦਾ ਮੇਰੇ ਨਾਲ ਰਹਿਣਾ ਤੇ ਮੇਰੇ ਬੱਚੇ ਨਾਲ ਰਵੇ।
ਮੈਡਮ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਜਨਾਨੀ ਰੱਖੇ ਨੂੰ?
ਸਰ, ਮੈਨੂੰ ਪਤਾ ਦੋ ਕੁ ਮਹੀਨੇ ਤੋਂ ਚੱਲਿਆ ਆ। ਮੇਰਾ ਇਹ ਚੀਜ਼ ਤਰ੍ਹਾਂ ਦੇ ਦੋ ਮਹੀਨੇ ਤੋਂ ਮੈਨੂੰ ਪਤਾ ਚੱਲਿਆ।
ਤੇ ਤੁਸੀਂ ਇਹਨਾਂ ਦੇ ਘਰ ਦੇ ਨਾਲ ਨਹੀਂ ਗੱਲ ਕੀਤੀ?
ਸਰ, ਬੇਦਖਲ ਕੀਤਾ ਹੋਇਆ, ਕਹਿੰਦੇ ਸਾਡਾ ਚ ਰੋਲ ਨਹੀਂ ਰਹਿੰਦਾ, ਉੱਥੇ ਆ ਸਰਕਾਰੀ ਸਕੂਲ।
ਤੇ ਨਹੀਂ ਨਹੀਂ, ਤੁਹਾਡੇ ਨਾਲ ਰੋਜ਼ ਨਹੀਂ ਰਹਿੰਦਾ।
ਮੇਰੇ ਨਾਲ ਦੋ ਸਾਲ ਦੋ ਸਾਲਾਂ ਤੋਂ ਰਹਿ ਰਿਹਾ ਸੀਗਾ, ਅੱਠ ਨੌ ਮਹੀਨੇ ਹੋ ਗਏ ਆ। ਇਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਇੰਟਰਫੇਰੈਂਸ ਹੋ ਰਹੀ ਆ।
ਅੱਜ ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਅੱਜ ਇਹ ਫੈਕਟਰੀ ਦੇ ਏਦਾਂ ਲੜਕੇ?
ਸਰ, ਮੈਂ ਜਦੋਂ ਆਪਣੇ ਅੱਖੀ ਪ੍ਰੂਫ ਦੇਖ ਲਿਆ ਤਾਂ ਆਈ ਹਾਂ ਮੈਂ। ਲੱਗਣ ਮੈਂ ਨਹੀਂ ਵੜੀ ਇਸ ਫੈਕਟਰੀ 'ਚ, ਅੱਜ ਆਈ ਹਾਂ, ਸਬੂਤ ਲੈ ਕੇ ਆਈ ਹਾਂ।
ਉਹ ਤਾਂ ਕਹਿੰਦਾ ਮੈਨੂੰ ਪੜ੍ਹਨਾ ਲਿਖਣਾ ਨਹੀਂ ਆਂਦਾ ਕੋਈ ਏਦਾਂ।
ਨਹੀਂ।
ਤੁਹਾਡੇ ਸਾਹਮਣੇ ਕਹਿੰਦਾ ਨਾ, ਹੁਣ ਤੁਸੀਂ ਸਾਰੇ
ਹੂੰ।
ਨਹੀਂ, ਤੁਹਾਡੀ ਤੁਹਾਡੀ ਜਿਹੜੀ ਤੁਸੀਂ ਲੇਡੀਜ਼ ਐਲੀਗੇਸ਼ਨ ਲਗਾ ਰਹੇ ਹੋ, ਤੁਹਾਡੀ ਉਹਦੇ ਨਾਲ ਕਦੀ ਗੱਲਬਾਤ ਹੋਈ ਹੈ?
ਵਿੱਚ ਗਵਾਹ ਆ। ਪਿੰਕੀ ਸਰ, ਮੇਰੀ ਨਹੀਂ ਹੋਈ, ਮੈਂ ਦੇਖ ਕੇ ਤਾਂ ਹੀ ਆਈ।
ਹੂੰ
ਤੁਸੀਂ ਯਕੀਨ ਕਰਿਓ, ਮੈਂ ਉੱਥੇ ਆ ਕੇ ਖੜੀ ਹੋਈ।
ਨਹੀਂ, ਇਹ ਜਿਹੜੀ ਚੈਟਿੰਗ ਹੈ ਇਹਦੇ ਨਾਲ ਆ, ਪਿੰਕੀ ਨਾਲ ਆ?
ਤੁਸੀਂ ਪਹਿਲਾਂ ਵੀ ਨਹੀਂ, ਤੁਸੀਂ ਪਹਿਲਾਂ ਵੀ ਕਦੀ ਕੰਪਲੇਂਟ ਦਿੱਤੀ ਹੈ?
ਕੀ ਲਿਖਿਆ ਕੀ ਹੋਇਆ, ਉਹੀ ਤੁਹਾਨੂੰ ਪੁੱਛ ਰਹੇ ਆ।
ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ ਹੋਇਆ, ਪੁਲਿਸ ਨਾਲ ਵੀ ਗੱਲ। ਸਰ, ਇਹ ਕੀ ਹੈ, ਕੀ ਵਿਵਾਦ ਕੀ ਸਾਰਾ ਇਹ?
ਸਾਨੂੰ ਤਾਂ ਇਨਫੋਰਮੇਸ਼ਨ ਗਈ ਸੀ ਵੀ ਇੱਥੇ ਲੇਡੀਜ਼, ਅਸਲ 'ਚ ਇਹਨਾਂ ਦਾ ਏਰੀਆ ਪੈਂਦਾ ਵਾ ਪੰਜ ਨੰਬਰ, ਉੱਥੇ ਇਹਨਾਂ ਦਾ ਪਹਿਲਾਂ ਇੱਕ ਚੱਲਦਾ।
ਨਹੀਂ ਨਹੀਂ, ਇਸ ਟਾਈਮ ਇੱਥੇ ਖੜੇ ਨੇ ਅਤੇ ਹੁਣ ਕੀ ਪ੍ਰੈਜ਼ੈਂਟ ਕੀ ਗੱਲਬਾਤ ਹੈ ਇੱਥੇ?
ਹਾਂ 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 ਸਾਨੂੰ ਤਾਂ ਇਹਨਾਂ ਨੇ ਕੀਤੀ ਤੇ ਰਸਤੇ ਦੇ ਵਿੱਚ ਜਾਂਦੀ ਬੱਚਾ ਲੈ ਕੇ ਬੈਠੀ ਆ, ਆ ਕੇ ਅਸੀਂ ਸਾਈਡ ਤੇ ਕਰਾਤੀ ਆ।
ਹੂੰ ਨਹੀਂ, ਸਾਈਡ ਤੇ ਕਰਾਤੀ, ਪਰ ਉਹ ਜਿੱਦਾਂ ਕਹਿ ਰਹੇ ਕਿ ਇਸ ਫੈਕਟਰੀ ਦੇ ਵਿੱਚ ਲੇਡੀ ਕੰਮ ਕਰਦੀ ਹੈ ਜਿਹਦੇ ਨਾਲ ਉਹਦੇ ਹਸਬੰਡ ਦੀ ਗੱਲਬਾਤ ਆ।
ਉਹ ਕਹਿੰਦੀ ਮੈਂ ਉਹ ਹੁਣ ਇਹਨਾਂ ਦੋਵਾਂ ਜੀਆਂ ਨੂੰ ਪਤਾ ਹੋਇਆ, ਕਹਿੰਦੀ ਵੀ ਸਾਡਾ ਇਹ ਇਹਦਾ ਘਰ ਦਾ ਮੈਟਰ ਹੈ।
ਤੇ ਤੁਹਾਡੀ ਹੋਈ ਅੰਦਰ ਫੈਕਟਰੀ ਗੱਲਬਾਤ ਹੋਈ ਫੈਕਟਰੀ ਮਾਲਕ ਨਾਲ?
ਨਹੀਂ, ਇਹਦੇ ਵਿੱਚ ਸਾਨੂੰ ਨਹੀਂ ਪਤਾ ਜੀ,
ਹਾਂਜੀ,
ਜ਼ਬਰਦਸਤੀ ਕੀਤਾ ਇਹਨਾਂ ਨੇ ਵਿਆਹ।
ਇਹਦੇ ਵਿੱਚ ਸਾਨੂੰ ਨਹੀਂ ਪਤਾ।
ਨਹੀਂ, ਅੰਦਰ ਤੁਸੀਂ ਗੱਲਬਾਤ ਕੀਤੀ ਕੋਈ ਅੰਦਰ ਮਾਲਕਾਂ ਨਾਲ ਕੋਈ?
ਨਹੀਂ, ਹਲੇ ਨਹੀਂ ਕੀਤੀ। ਅਸੀਂ ਇਹਨਾਂ ਕੋਲ ਬੈਠੇ, ਕਹਿੰਦੇ ਅਸੀਂ ਕਿਹਾ ਜੇ ਤੁਹਾਨੂੰ ਕੋਈ ਸ਼ੱਕ ਆ, ਆ ਕੇ ਲਿਖਤੀ ਦਰਖਾਸਤ ਦੇ ਦਿਓ।
ਇਹਦਾ ਦਰਵਾਜ਼ਾ ਤੋੜ ਕੇ ਕੱਢਿਆ ਸੀ, ਇਹਨੂੰ ਬਾਹਰ ਇਹਨਾਂ ਕਰ
ਹੂੰ
ਇਹ ਕਹਿੰਦੀ ਮੈਂ ਮੀਡੀਆ ਕਹਿੰਦੀ ਮੈਂ ਮੀਡੀਆ ਵਾਲਿਆਂ ਨੂੰ ਦੇਣਾ ਪਿਆ।
ਇਹਨਾਂ ਨੇ ਬੁਲਾਇਆ ਮੇਰੇ ਡੈਡੀ ਨੂੰ ਡੇਢ ਵਜੇ
ਆਹ ਗੱਲ
ਤੇ ਫੇਰ ਹੀ ਮੈਂ ਆਪਣੀ ਕਾਰਵਾਈ ਕਰਵਾਉਣੀ।
ਡੇਢ ਵਜੇ ਆਇਆ ਡੈਡੀ।
ਅੱਛਾ, ਇਹਨਾਂ ਵੱਲੋਂ ਕਿਹਾ ਜਾ ਰਿਹਾ?
ਹਾਂਜੀ, ਇਹ ਲੇਡੀ ਵੱਲੋਂ ਹੀ ਕਹਿ ਰਿਹਾ, ਕਿਉਂਕਿ ਧੁੱਪੇ ਇੱਥੇ ਰੋਡ ਤੇ ਬੱਚੇ ਨੂੰ
ਇਹ ਕਹਿੰਦੇ ਵੀ ਲੈ ਜਾਓ ਏਦਾਂ ਹੀ, ਕਹਿੰਦੇ ਏਦਾਂ ਨਹੀਂ ਵੀ ਲੈ
ਇੱਥੇ ਲਾ ਕੇ ਸਾਈਡ ਤੇ ਕਰਾ।
ਲੈ ਕੇ ਬੈਠੀ, ਬੱਚਾ ਬਿਮਾਰ ਆ।
ਪਰੇਡ ਕਰ ਦੋ ਕਿ ਸਾਡੀ ਕੁੜੀ ਇਹਨੇ
ਅੱਛਾ, ਪਹਿਲੇ ਸੜਕ ਦੇ ਵਿੱਚ ਬੈਠੇ ਸੀ।
ਹਾਂਜੀ ਹਾਂਜੀ।
ਤੋੜਨੀ ਤੇ ਵਿਆਹ ਕੇ ਤੋਰੋ, ਵਿਆਹ ਕੇ ਤੋਰੋ।
ਇੱਕ ਕੀ ਕਹਿੰਦੀ ਆ, ਰਿਸ਼ਤੇਦਾਰ ਨੂੰ ਮੈਂ ਮਜਬੂਰ ਕਰ ਸਕਦੀ ਜਿਹਨਾਂ ਨੂੰ ਮੈਂ ਜਾਣਦੀ ਨਹੀਂ
ਕੀ ਕਹਿੰਦੇ ਸੀ ਤੁਸੀਂ?
ਇਹਨਾਂ ਨੇ ਘਰੋਂ ਤਾਲਾ ਇਹ ਦਰਵਾਜ਼ਾ ਤੋੜ ਕੇ ਇਹਨੂੰ ਕੱਢਿਆ ਸੀ ਘਰੋਂ,
ਗੁਰਦਾਸਪੁਰ ਤੋਂ।
ਹੂੰ
ਠੀਕ ਹੈ, ਤੇ ਸਾਨੂੰ ਫਿਰ
ਸਕਦੀ ਆ।
ਪਰ ਮੈਡਮ, ਸੱਤ ਸਾਲਾਂ ਚ
ਮਜਬੂਰੀ ਨਾਲ ਵਿਆਹ ਕਰਾਉਣਾ ਪਿਆ ਸੀ, ਠੀਕ ਹੈ।
ਹੂੰ
ਇਹ ਅੱਜ ਕਹਿੰਦੀ ਕਿ ਮੇਰੀ ਲਵ ਮੈਰਿਜ ਨਹੀਂ ਹੋਈ, ਸਾਡੀ ਲਵ ਮੈਰਿਜ ਹੋਈ ਦੀ ਹੈ, ਲਵ ਮੈਰਿਜ ਹੈ ਹੋਈ ਸਾਡੀ ਗੁਰਦੁਆਰੇ ਦੇ ਵਿੱਚ ਹੀ ਫੇਰੇ ਲੈ ਕੇ
ਅੱਛਾ, ਪਰ ਭਾਈ ਜਿੱਦਾਂ ਲਵ ਮੈਰਿਜ ਵੀ ਹੋਈ, ਫਿਰ ਵੀ ਤੁਹਾਡੇ ਤੇ ਜਿੱਦਾਂ ਐਲੀਗੇਸ਼ਨ ਲਗਾ ਰਹੇ ਆ, ਕਹਿ ਰਹੇ ਅੰਦਰ ਗੱਲਬਾਤ ਆ ਕਿਸੇ ਨਾਲ ਇਹ ਆ, ਤੇ ਜਿਹੜੀ ਚੈਟ ਦਿਖਾ ਰਹੇ ਉਹ ਕਿਹਦੀ ਉਹ ਕਿਹਦੀ ਚੈਟ ਆ?
ਲਾਈ ਜਾਂਦੇ। ਉਹਨੇ ਬੋਲੀ ਜਾਣਾ, ਉਹਨੂੰ ਬੋਲਣ ਦੋ, ਬੋਲਣ ਦੋ। ਫੈਕਟਰੀ ਆ ਕੇ ਪੁੱਛ ਲਓ, ਫੈਕ ਉਹ ਤਿੰਨ ਚਾਰ ਸਾਲ ਪੁਰਾਣੀ ਹੈ, ਤੁਸੀਂ ਡਿਟੇਲ ਕਢਾ ਕੇ ਦੇ ਲਓ, ਪੂਰੀ ਦਿਖਾ।
ਨਹੀਂ, ਪੁਰਾਣੀ ਵਾਲੇ ਹੈਗੀ ਤੁਹਾਡੀ ਆ?
ਮੇਰੀ ਫੇਸਬੁੱਕ ਤੇ ਮੇਰੀ ਨਹੀਂ ਹੈਗੀ, ਇਹ ਖੁਦ ਕਰਦੀ ਗੱਲਾਂ ਫੇਸਬੁੱਕ ਤੇ ਮੇਰੀ ਆਈਡੀ ਤੇ।
ਹੈਗੀ ਤੁਹਾਡੀ ਆ? ਨਹੀਂ ਨਹੀਂ ਨਹੀਂ, ਜਿਹੜੀ ਉਹ WhatsApp ਦੀ ਚੈਟ ਦਿਖਾ ਰਹੇ ਆ, ਭਾਵੇਂ ਪੁਰਾਣੀ ਨਵੀਂ ਹੈਗੀ ਤੁਹਾਡੀ ਆ?
WhatsApp ਦੀ ਨਹੀਂ ਹੈਗੀ, WhatsApp ਦੀ ਨਹੀਂ ਹੈਗੀ, WhatsApp ਦੀ ਨਹੀਂ ਹੈਗੀ, ਫੇਸਬੁੱਕ ਤੋਂ ਕੀਤੀ ਦੀ ਇਹਨੇ ਫੋਟੋ ਚੱਕੀ ਦੀ ਫੇਸਬੁੱਕ ਤੋਂ।
ਉਹ ਕਾਹਦੀ ਆ? ਪਰ ਦੇਖੋ ਨਾ ਭਾਜੀ ਤੁਹਾਡਾ ਹਾਂ, ਪਰ ਉਹ ਕਹਿੰਦੇ ਰਾਤ ਦੀ
ਇਹਨੇ ਆਪ ਹੀ ਕੀਤੀ ਦੀ ਡਾਊਨਲੋਡ, ਆਪ ਹੀ ਚੱਕੀ ਦੀ ਇਹਨੇ, ਆਪ ਹੀ ਗੱਲ ਕਰਦੀ ਆ। ਮੈਨੂੰ ਨਹੀਂ, ਮੈਨੂੰ ਨਹੀਂ ਨਾ ਮੈਂ ਮਸੰਦਰ ਚਲਾਉਂਦਾ ਨਾ ਕੁਛ,
ਨਹੀਂ, ਉਹ ਕਹਿੰਦੇ ਵਿਆਹ ਆਪਾਂ ਪੂਰੀ ਫੈਮਿਲੀ ਲੈ ਕੇ ਆਏ ਗੁਰਦਾਸਪੁਰ।
ਭਾਜੀ, ਉਹ ਕਹਿੰਦੇ ਲੜਕੀ ਦੀ ਲੜਕੀ ਨੂੰ ਗਲਤ ਕਮੈਂਟ ਕਰਦਾ ਵਾ ਤੇ ਉਹਨਾਂ ਦੀ ਚੈਟ ਦੇ ਵਿੱਚ ਸਾਰਾ ਕੁਝ ਹੈਗਾ ਵਾ।
ਫੈਮਿਲੀ ਨਾਲ ਕੀਤਾ ਸਾ। ਮੈਨੂੰ ਨਹੀਂ ਪਤਾ, ਜਿੰਨਾ ਕਹਿੰਦੇ ਨਾ ਕਿ ਜੋ ਜਿੰਨਾ ਮਰਜ਼ੀ ਕੂਆ ਖੋਦੀ ਉਹਨੂੰ ਖੋਦੀ ਜਾਓ, ਖੋਦੀ ਜਾਓ, ਖੋਦੀ, ਉਹ ਹਿਸਾਬ ਹੈ ਨਾ। ਜਿੰਨੇ ਮਰਜ਼ੀ ਇੱਕ ਗੱਲਾਂ ਸੁਣੋ, ਕਹਾਣੀ ਇਹਨੇ ਬਣਾਈ ਜਾਣੀ ਹੈ, ਬਣਾਈ ਜਾਣੀ ਆ। ਆ ਮੈਂ ਤੁਹਾਡੇ ਅੱਗੇ ਹੱਥ ਜੋੜੇ, ਠੀਕ ਹੈ, ਜਿਹੜੇ ਬਿਆਨ ਲੈਣੇ ਇਹਦੇ ਲੈ ਲਓ, ਜੋ ਵੀ ਫੈਸਲਾ ਲੈਣਾ ਮੈਨੂੰ ਪਤਾ ਥਾਣੇ 'ਚ ਹੀ ਹੋਣਾ।
ਨਹੀਂ, ਤੁਸੀਂ ਆਪਣੇ ਪੱਖ 'ਚ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਹਿ ਸਕਦੇ ਹੋ।
ਪੱਖ 'ਚ ਮੈਂ ਹੀ ਪੱਖ 'ਚ ਮੈਂ ਹੀ ਕਹਿੰਦਾ ਮੈਂ ਬੇਕਸੂਰ ਆ। ਇਹ ਮੇਰੇ ਤੇ ਐਲੀਗੇਸ਼ਨ ਲਾਉਂਦੀ ਹੈ ਕਿ ਮੈਂ ਨਸ਼ੇ ਕਰਦਾ। ਮੇਰੇ ਅੱਜ ਟੈਸਟ ਕਰਾ ਲਓ, ਅੱਜ ਅੱਜ ਟੈਸਟ ਕਰਾ ਲਓ।
ਮਤਲਬ ਜਿਹੜੇ ਤੁਸੀਂ ਕਹਿੰਦੇ ਐਲੀਗੇਸ਼ਨ ਲਗਾ ਰਹੇ ਝੂਠੇ ਆ।
ਤੇ ਜਿਹੜੇ ਕਿਸੇ ਹੋਰ ਕੁੜੀ ਨਾਲ ਤੁਹਾਨੂੰ ਜੋੜ ਰਹੇ ਆ, ਉਹ ਵੀ ਝੂਠਾ ਹੀ ਆ?
ਝੂਠ ਆ, ਮੇਰੇ ਨਾਲ ਕੰਮ ਕਰ ਨਾ ਪਤਾ ਕਿਉਂ ਲੈਂਦੀ ਪਈ ਆ। ਉਦਾਂ ਨੂੰ ਮੈਂ ਫੈਕਟਰੀ ਆ ਘਰੇ ਆ ਕੇ ਗੱਲ ਕੀਤੀ, ਸਾਡੇ ਉੱਥੇ ਕੁੜੀ ਕੰਮ ਕਰਦੀ ਪਿੰਕੀ, ਥੋੜੀ ਹੈਗੀ ਸ਼ੈਤਾਨ ਜੀ, ਮੈਂ ਕਿਹਾ ਕੱਲੀ ਬੋਲਦੀ ਰਹਿੰਦੀ ਆ। ਇਹਨੇ ਉਹਦੇ ਨਾਲ ਹੀ ਮੇਰਾ ਨਾਂ ਜੋੜਤਾ ਜੀ, ਇਹਨੇ ਉਹਦੇ
ਹੂੰ
ਤੇ ਨਹੀਂ, ਪਹਿਲਾਂ ਤੁਸੀਂ ਇਹ- ਇਹਨਾਂ ਨੂੰ ਵੀ ਤੁਸੀਂ ਇਹ ਕਹਿੰਦੇ ਵੀ ਪਾਗਲ ਆ, ਤੇ ਸਾਰੇ ਪਾਗਲ ਹੀ ਆ।
ਨਾਲ ਹੀ ਮੇਰਾ ਨਾਂ ਜੋੜਤਾ।
ਮੇਰੇ ਬੱਚੇ ਦਾ ਮੂੰਹ ਨਾ
ਕਿੱਦਾਂ?
ਪਹਿਲਾਂ ਵੀ ਇਹ- ਇਹਨਾਂ ਨੂੰ ਕਹਿੰਦੇ,
ਵੈਸੇ ਉੱਦਾਂ ਗੱਲ ਕਰਦੇ ਪਏ ਆ ਜਿੱਦਾਂ ਕਿ ਉੱਥੇ ਕੁੜੀ ਕੰਮ ਕਰਦੀ ਆ
ਆ ਤੁਸੀਂ ਇਹਨਾਂ ਨੂੰ ਵੀ
ਤੁਸੀਂ
ਆਪਣੀ
ਸਾਈਕੋ ਕਹਿ ਰਹੇ ਨੇ ਕਿ ਸਾਈਕੋ ਹੈਗੇ?
ਤੁਸੀਂ ਇਹਨਾਂ ਨੂੰ ਵੀ ਸਾਈਕੋ ਕਹਿ ਰਹੇ, ਤੁਸੀਂ ਇਹਨਾਂ ਨੂੰ ਵੀ ਸਾਈਕੋ ਕਹਿ ਰਹੇ, ਪਿੰਕੀ ਨੂੰ ਵੀ ਸਾਈਕੋ ਕਹਿ ਰਹੇ, ਮਤਲਬ
ਸਾਈਕੋ ਮੰਨਦੀ ਨਹੀਂ ਕਿਸੇ ਦੀ, ਸੱਤ ਸਾਲਾਂ ਦੀ ਨਹੀਂ ਮੇਰੀ ਮੰਨੀ, ਇਹ ਤੇ ਹੈਗੀ ਆ।
ਨਹੀਂ ਭਾਜੀ, ਇੱਕ ਮਹਿਲ
ਸਾਰੇ ਪਾਗਲ ਹੀ ਆ।
ਉਹਨੂੰ ਮੈਂ ਸਾਈਕੋ ਨਹੀਂ ਕਿਹਾ,
ਨਹੀਂ ਨਹੀਂ, ਇੱਕ ਇੱਕ ਤੁਸੀਂ ਦੇਖੋ ਨਾ, ਤੁਸੀਂ
ਨਹੀਂ, ਤੁਸੀਂ ਆਪੇ ਗੱਲ ਕੀਤੀ ਆ।
ਉਹਨੂੰ ਮੈਂ ਸਾਈਕੋ ਨਹੀਂ ਕਿਹਾ। ਮੈਂ ਉਦਾਂ ਵੈਸੇ ਫੈਕਟਰੀ ਆ ਕੇ ਗਲਤੀ ਮੇਰੀ ਪਤਾ ਕੀ ਹੈ ਕਿ ਮੈਂ ਫੈਕਟਰੀ ਦੀ ਗੱਲ ਘਰੇ ਆ ਕੇ ਕਰਤੀ, ਸਿੱਧੀ ਜਿਹੀ ਗੱਲ ਆ।
ਤੁਸੀਂ ਮਹਿਲਾਵਾਂ ਦੀ ਇੱਜ਼ਤ ਹੀ ਨਹੀਂ ਕਰਦੇ, ਤੁਸੀਂ ਉਹਨੂੰ ਵੀ ਮਾਲ ਲਗਾਇਆ ਤਾਂ। ਨਹੀਂ ਦੇਖੋ, ਚਲੋ ਤੁਸੀਂ ਆਪਣੀ ਇੱਕ ਮਿੰਟ ਤੁਸੀਂ ਆਪਣੀ, ਇੱਕ ਮਿੰਟ ਭਾਜੀ,
ਇਹਦੀ ਭੈਣ ਸਹੀ ਹੈ, ਬਾਕੀ ਸਾਰੀਆਂ ਜਿੰਨੀਆਂ ਵੀ ਲੇਡੀਜ਼ ਇੱਥੋਂ ਆ।
ਜੇ ਮੈਂ ਨਸ਼ੇ ਕਰਦਾ ਨਾ ਤੇ ਤੇਰੀ ਮਾਂ ਤੇ ਤੇਰੇ ਭਰਾ ਵੇਚਦੇ, ਮੈਂ ਉਹਨਾਂ ਕੋਲ ਲੈ ਕੇ ਆਉਣਾ, ਸਿੱਧੀ ਜਿਹੀ ਗੱਲ।
ਤੁਸੀਂ ਆਪਣੀ ਇੱਕ, ਤੁਹਾਡਾ ਨਾਮ ਕੀ ਹੈ?
ਕੀ ਪਰ ਤੁਹਾਡੇ ਤੇ ਕਹਿੰਦੇ ਨਸ਼ੇ ਦਾ ਹਜੇ ਵੀ ਲੜਦੇ ਹੋ।
ਸਿੱਧੀ ਜਿਹੜੀ। ਹਾਂਜੀ, ਮੇਰਾ ਨਾਮ
ਹੈ ਕੀ ਨਾਮ ਤੁਹਾਡਾ?
ਬੂਟਾ ਪਿੰਡ, ਤੁਸੀਂ ਜਾ
ਮਣੀ ਹੈ ਸਰ।
ਮਣੀ ਜੀ, ਇੱਕ ਸਵਾਲ ਆ, ਤੁਸੀਂ ਆਪਣੀ ਵਾਈਫ ਨੂੰ ਗਲਤ ਕਹਿ ਲਓ, ਪਰ ਕਿਸੇ ਹੋਰ ਲੇਡੀ ਨੂੰ ਥੋੜੀ ਗਲਤ ਕਹੋਗੇ।
ਕੇ ਪੁੱਛ ਲਓ, ਠੀਕ ਹੈ ਜੀ? ਪਰਮਜੀਤ ਮੇਰੇ ਪਾਪਾ ਦਾ ਨਾਮ ਆ।
ਮੈਂ ਕਿਸੇ ਨੂੰ ਨਹੀਂ ਗਲਤ ਕਿਹਾ ਜੀ।
ਤੁਸੀਂ ਕਹਿ ਰਹੇ ਹੋ ਵੀ ਪਾਗਲ ਆ, ਐਦਾਂ ਕਿਸੇ ਨੂੰ ਗੱਲ ਹੀ ਕਹਿ ਰਹੇ ਤੁਸੀਂ,
ਉਹ ਸਰ ਜੀ ਤੁਸੀਂ, ਮੈਂ ਵੈਸੇ
ਮਨਜ਼ੂਰ ਹੋਊਗਾ
ਕਿਉਂਕਿ ਔਰਤਾਂ ਵੀ ਦੇਖ ਰਹੀਆਂ, ਲਾਈਵ ਦੇਖ ਰਹੀ ਖਬਰ ਦੇ ਲੇਡੀਜ਼।
ਮੈਂ ਵੈਸੇ ਇੱਕ ਗੱਲ ਕੀਤੀ ਹੈ ਕਿ ਸਾਡੇ ਉੱਥੇ ਕੁੜੀ ਕੰਮ ਕਰਦੀ, ਮੈਂ ਮੈਂ ਕਿਹਾ ਕੱਲੀ ਬੋਲਦੀ ਰਹਿੰਦੀ
ਜਾਂ ਬੱਚਾ ਆਪਣਾ ਦੇਖੇ ਜਾਂ ਤਾਂ ਕੁੜੀ ਨੂੰ ਦੇਖੇ।
ਨਹੀਂ ਚਲੋ ਉਹ ਉਹ ਠੀਕ ਹੈ, ਪਰ ਤੁਸੀਂ ਦੇਖੋ ਆਪਣੇ
ਉਹ, ਮੈਂ ਉਹਦੇ ਬਾਰੇ ਵੈਸੇ ਉਹਨੂੰ ਗੱਲ ਦੱਸੀ ਸੀ ਤੇ ਉਹਨੇ ਮੇਰਾ ਨਾਂ ਨਾ ਜੋੜਤਾ,
ਕਹਿੰਦਾ ਕੀ
ਹੂੰ
ਠੀਕ ਨਹੀਂ?
ਮਤਲਬ ਤੇਰਾ
ਉਹ ਤੁਹਾਡਾ ਤੋਂ ਉਹ ਤੁਹਾਡਾ ਆਪਸੀ ਡਿਸਪਿਊਟ ਹੈ,
ਮੈਂ ਕਿਸੇ ਦਾ ਵੀ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਪਰ ਆਪਾਂ ਤੀਜੇ ਬੰਦੇ ਨੂੰ ਗਲਤ ਥੋੜੀ ਕਹਿ ਸਕਦੇ।
ਅੱਛਾ ਮੇਰੀ ਗੱਲ ਸੁਣੋ, ਮੈਂ ਉਹਨੂੰ ਮਾੜਾ ਕਹਿ ਤਾ ਗਲਤ ਹੈ, ਇਹ ਤਾਂ ਉਹਨੂੰ ਮੇਰੇ ਨਾਲ ਜੋੜਦੀ ਪਈ ਆ, ਗਲਤ ਨਹੀਂ ਹੈਗੀ?
ਹੱਥ ਕਿੱਦਾਂ ਰੱਖਣ ਦਾ?
ਨਹੀਂ ਉਹ ਤਾਂ ਚਲੋ ਜੇ ਮੈਡਮ ਮੈਡਮ ਐਵੀਡੈਂਸ ਤੁਹਾਡੇ ਕੋਲ ਕੀ ਕੀ ਹੈਗੇ ਉਹਨਾਂ ਦੇ ਜਿਹੜੇ?
ਹਲਕਾ ਪ੍ਰੂਫ ਦੱਸੋ, ਪ੍ਰੂਫ ਦੱਸੋ ਜੇ ਮੇਰੀ ਉਹਨਾਂ ਗੱਲਬਾਤ
ਸਰ, ਮੇਰੇ ਤੋਂ ਐਵੀਡੈਂਸ ਇਹ ਆ, ਜਿਹੜੇ ਆ ਕੇ ਬਾਹਾਂ ਵੜਦਾ, ਐਵੀਡੈਂਸ ਇਹ ਆ, ਜਦੋਂ ਇੱਥੇ ਫੈਕਟਰੀ ਆਉਂਦਾ, ਫੈਕਟਰੀ ਵਾਲੇ ਜਿਹੜੇ ਐਚ ਆਰ ਆ, ਇਹਨਾਂ ਦੀ ਫੋਰਮੈਨ ਆ, ਉਹਨਾਂ ਦੇ ਨੰਬਰ ਨੰਬਰ ਤੱਕ, ਰਿਕਾਰਡਿੰਗ ਤੱਕ ਆ ਕਿ ਉਹ ਕਹਿੰਦੇ ਇੱਥੇ ਹੈ ਨਹੀਂ।
ਐ ਤੇ ਸਾਰਿਆਂ ਦੇ ਨਾਲ ਲਗਾਈ ਜਾਂਦੀ ਪਈ ਆ। ਆਹੋ।
ਫਿਰ ਉਹਨਾਂ ਜਦੋਂ ਮੈਂ ਵੀਡੀਓ ਭੇਜੀ ਉਹਨਾਂ ਦੀ ਲਾਈਵ ਉਸੇ ਦਿਨ ਦੀ ਆ, ਉਸੇ ਟਾਈਮ ਦੀ ਆ, ਜਦੋਂ ਇਹ ਮੇਰੇ ਨਾਲ ਗੱਲ ਕਰਦੇ। ਇੱਥੇ ਆ ਕੇ ਮੈਡਮ ਨੇ ਮੇਰੇ ਤੋਂ ਸੌਰੀ ਵੀ ਮੰਗੀ ਆ। ਨਿਸ਼ਾ ਮੈਡਮ ਨੇ ਕਹਿੰਦੀ ਮੇਰੇ ਤੋਂ ਬੇਟਾ ਗਲਤੀ ਹੋ ਗਈ, ਮੇਰੀਆਂ ਵੀ ਦੋ ਧੀਆਂ ਆ, ਮੈਂ ਆਪਣੇ ਬੱਚੇ ਸੌਂਗਾ। ਕਹਿੰਦੀ ਮੇਰੀ ਪਿਛਲੀ ਵਾਰੀ ਗਲਤੀ ਇਹਦੇ ਕਹਿਣ ਤੇ ਬੋਲੀ। ਇੱਕ ਚੀਜ਼ ਦੱਸੋ, ਮੈਂ ਕਿਸੇ ਦੀ ਤੁਹਾਡੇ ਕਹਿਣ ਤੇ ਮੈਂ ਝੂਠ ਨਹੀਂ ਬੋਲ ਸਕਦੀ।
ਨਹੀਂ ਮੈਡਮ, ਇੱਕ ਚੀਜ਼ ਆ, ਅਸੀਂ ਦੇਖੋ ਤੁਹਾਡਾ ਆਪਸੀ ਡਿਸਪਿਊਟ ਆ ਹਨਾ, ਤੁਹਾਡਾ ਹਲੇ ਕੋਈ ਹਨਾ ਕਰਵਾ।
ਹਾਂਜੀ ਸਰ, ਫੈਕਟਰੀ ਵਾਲਿਆਂ ਨੇ ਕਰਵਾਇਆ।
ਨਹੀਂ, ਇਹ ਫੈਕਟਰੀ ਵਾਲਿਆਂ ਨੇ ਪੱਕਾ।
ਮੈਂ ਥੱਲੇ ਬੈਠ ਜਾਂਦੀ ਹਾਂ, ਸਾਹ ਚੜਦਾ।
ਇੱਧਰ ਆ ਜਾਓ,
ਅੱਛਾ ਵੀ ਆ
ਇੱਧਰ ਆਓ, ਸਾਹਮਣੇ ਆਓ।
ਸਾਹਮਣੇ ਆ ਜਾਓ।
ਫੈਕਟਰੀ
ਨਹੀਂ, ਫੈਕਟਰੀ ਵਾਲਿਆਂ ਨੇ ਕਰਾਇਆ ਜੀ, ਕੀ ਕਰਵਾਇਆ ਉਹਨਾਂ ਨੇ?
ਕੀ ਫੈਕਟਰੀ ਵਾਲੇ ਨੇ ਕੀ ਕੰਮ ਕਰਾਇਆ ਤੁਹਾਡੇ ਨਾਲ?
ਸਰ, ਫੈਕਟਰੀ ਫੈਕਟਰੀ ਇਹ ਗੱਲ ਹੋਈ ਆ, ਮੈਂ ਨਾ ਇਹਨਾਂ ਨੂੰ ਜਦੋਂ ਇਹਨਾਂ ਨੂੰ ਫੋਨ ਕਰਦੀ ਆ ਕਿ ਸਾਡੇ ਘਰ ਵਿੱਚ ਇਹਦੀ ਇਸ ਲੇਡੀਜ਼ ਕਰਕੇ ਪ੍ਰੋਬਲਮ ਆਉਂਦੀ ਆ, ਠੀਕ ਆ, ਤੇ ਇਹਨੂੰ ਨਾ ਦੇਖ ਦੱਸਿਆ ਜਾਵੇ ਅੰਦਰ ਹੈਗਾ, ਇਹ ਕਹਿੰਦੇ ਫੋਨ ਕਰਕੇ ਨਹੀਂ ਹੈਗਾ।
ਹੂੰ
ਨਿਸ਼ਾ ਮੈਡਮ ਐਚ ਆਰ ਆ, ਦੀਪਕ ਹੈਗਾ ਫੋਰਮੈਨ। ਇਹਨਾਂ ਦੋਨਾਂ ਦੀਆਂ ਮੈਂ ਰਿਕਾਰਡਿੰਗਾਂ ਕੀਤੀਆਂ ਵਿਦ ਇਹਨਾਂ ਦੇ ਫੋਨ ਤੇ ਫੋਨ ਕਰਕੇ, ਠੀਕ ਹੈ ਜੀ?
ਹੂੰ
ਫੋਨ ਕਰਕੇ ਇਹ ਕਹਿੰਦੇ ਇੱਥੇ ਮੁੰਡਾ ਕੰਮ ਨਹੀਂ ਕਰਦਾ, ਛੱਡ ਗਿਆ। ਭਾਜੀ, ਉਸੇ ਟਾਈਮ ਦੇ ਵੇਲੇ ਮੈਂ ਨਾ ਵੀਡੀਓ ਬਣਾ ਕੇ ਇਹਦੀ ਭੇਜੀ। ਮੈਂ ਕਿਹਾ ਦੇਖੋ ਮੈਡਮ, ਤੁਹਾਡੇ ਕੋਲ ਇਹਨੇ ਗ੍ਰੇ ਕਲਰ ਦੀ ਉਹ ਪਾਈ ਆ, ਟੀ-ਸ਼ਰਟ ਪਾਈ ਹੋਈ ਆ ਫੁੱਲ ਬਾਜੂ ਦੀ, ਗ੍ਰੇ ਕਲਰ ਦੀ ਪੈਂਟ ਪਾਈ ਆ, ਤੁਸੀਂ ਕਿਸੇ ਮੈਨੂੰ ਝੂਠ ਬੋਲਦੇ ਪਏ ਕਿ ਇੱਥੇ ਕੰਮ ਨਹੀਂ ਕਰਦਾ।
ਹੂੰ
ਮੈਡਮ ਕਹਿੰਦੀ ਤੂੰ ਕੌਣ ਹੁੰਦੀ ਮੈਨੂੰ ਇੰਨੀ ਗੱਲ ਕਹਿਣ ਵਾਲੀ, ਤੂੰ ਜੋ ਕਰਨਾ ਕਰ ਲੈ, ਪੁਲਿਸ ਤੇ ਨਹੀਂ ਸੱਦ ਲੈ, ਸਾਡਾ ਜਿਹੜਾ ਬਾਊ ਆ ਉਹਦੀ ਰਿੰਕੂ ਨਾਲ ਵਾਕਬੀ ਆ।
ਹੂੰ
ਇਹਨਾਂ ਨੇ ਸਿੱਧਾ ਮੈਨੂੰ ਉਦੋਂ ਇਹ ਗੱਲ ਕਹੀ, ਵਿਦ ਰਿਕਾਰਡਿੰਗ ਆ, ਠੀਕ ਹੈ ਜੀ, ਵਿਦ ਰਿਕਾਰਡਿੰਗ ਦਵਾਂਗੀ। ਮੈਂ ਐਸਐਸਪੀ ਸਰ ਦੇ ਵੀ ਜਾ ਕੇ ਕੰਪਲੇਂਟ ਦੇ ਕੇ ਆਈ ਆ। ਹੁਣ ਮੈਂ ਉੱਥੇ ਵੀ ਸਾਰਾ ਕੁਝ ਦੇ ਕੇ ਆਈ, ਪੈਨ ਡਰਾਈਵ ਬਣਾ ਕੇ ਦੇ ਕੇ ਆਈ।
ਹੂੰ
ਲਾਸਟ ਟਾਈਮ ਵੀ ਇੱਦਾਂ ਮੈਨੂੰ ਟੌਰਚਰ ਕਰਦੇ। ਇਹਦਾ ਪੂਰਾ ਪਰਿਵਾਰ ਹੈ ਨਾ ਨਸ਼ੇ ਵੇਚਦਾ ਵੀ, ਇਹਦੀ ਭੈਣ ਵੱਡੀ ਜਿਹੜੀ ਹੈਗੀ ਆ ਉਹ ਰਸੀ ਉੱਥੇ ਰਹਿੰਦੀ ਆ ਸ਼ਿਵਾਜੀ ਨਗਰ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਫੈਕਟਰੀ ਵਾਲੇ ਮਦਦ ਕਰ ਰਹੇ ਆ ਇਹਦੀ ਪੂਰੀ?
ਸਰ, ਪੂਰੀ ਮਦਦ ਫੈਕਟਰੀ ਵੱਲੋਂ ਹੋ ਰਹੀ ਹੈ, ਤੁਸੀਂ ਸਾਹਮਣੇ
ਪੂਰੀ ਸਪੋਰਟ ਹੈ ਦੀ।
ਮਤਲਬ ਸਪੋਰਟ ਸਪੋਰਟ ਕਰ ਰਹੇ ਇਹਦੀ?
ਦੇਖ ਲਓ, ਪੂਰੀ ਸਪੋਰਟ ਆ। ਹਾਂਜੀ, ਤਾਂ ਹੀ ਤਾਂ ਸਰ ਮੈਂ ਕਲਪਦੀ ਪਈ ਇੱਥੇ ਬੈਠ ਗਈ। ਤੁਸੀਂ ਆਪ ਸਮਝਦਾਰ ਹੋ, ਮੈਂ ਇੱਥੇ ਉਦੋਂ ਦੀ ਬੈਠੀ ਹੋਈ ਆ, ਮੈਂ ਵੀਡੀਓ ਬਣਾ ਰਹੀ, ਕਿਸੇ ਨੇ ਮੈਨੂੰ ਇਹ ਨਹੀਂ ਗੱਲ ਕਹੀ ਅੰਦਰ ਆ ਕੇ ਨਾ ਤੂੰ ਕੀ ਕਹਿੰਦੇ ਬੈਠ ਸੀ, ਮਣੀ ਨੂੰ ਬੁਲਾਉਂਦੇ ਆ। ਉਹਨਾਂ ਨੂੰ ਕਹਿੰਦਾ, ਕਹਿੰਦੇ ਤੂੰ ਜਾ, ਤੇਰਾ ਘਰ ਵਾਲਾ ਕਹਿੰਦਾ ਮਰੇ ਜੋ ਮਰਜ਼ੀ ਕਰੇ, ਬੱਚੇ ਨੂੰ ਮੈਨੂੰ ਮਾਰਦਾ। ਤੁਸੀਂ ਇੱਕ ਵਾਰੀ ਨਾ ਪਲੀਜ਼ ਪਲੀਜ਼ ਇੱਕ ਵਾਰ ਰਿਕੁਐਸਟ ਇਹ ਆ, ਇੱਕ ਵਾਰੀ ਵੀਡੀਓ ਦੇਖੀਆਂ ਜਾਣ, ਇਹ ਕਿੱਦਾਂ ਸਾਨੂੰ ਬਲੈਕਮੇਲ ਕਰਦਾ ਆ। ਮੈਂ ਤੁਹਾਨੂੰ ਕੱਲੀ ਕੱਲੀ ਵੀਡੀਓ ਦਿਖਾਉਣਾ ਚਾਹੁੰਦੀ ਆ, ਤੁਸੀਂ ਦੇਖੋ ਕਿੱਦਾਂ ਸਾਨੂੰ ਬਲੈਕਮੇਲ ਕਰਦਾ ਆ। ਦੇਖੋ, ਬਾਹਾਂ ਵੱਢਦਾ ਏਦਾਂ ਆ ਕੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਵਜੀਤ ਕੌਰ।
ਨਵਜੀਤ ਕੌਰ।
ਹਾਂਜੀ, ਇਹ ਕਹਿੰਦਾ ਪੰਜ ਨੰਬਰ ਥਾਣੇ 'ਚ ਕੰਪਲੇਂਟ ਦੇ, ਪੰਜ ਨੰਬਰ ਥਾਣੇ 'ਚ ਕੰਪਲੇਂਟ, ਪੰਜ ਨੰਬਰ ਥਾਣੇ 'ਚ ਮੇਰੀ ਸੁਣਾਈ ਨਹੀਂ ਹੁੰਦੀ।
ਅੱਗੇ ਤੁਸੀਂ ਪਹਿਲਾਂ ਦਿੱਤੀ ਹੈ ਕੰਪਲੇਂਟ ਪੰਜ ਨੰਬਰ, ਉੱਥੇ ਕੀ ਮੁੱਕਿਆ?
ਹਾਂਜੀ, ਪੰਜ ਨੰਬਰ ਥਾਣੇ 'ਚ ਮੇਰੀ ਸੁਣਾਈ ਨਹੀਂ ਹੁੰਦੀ। ਇਹ ਕਦੇ ਸ਼ੀਤਲ ਦਾ ਫੋਨ ਕਰਵਾ ਦਿੰਦੇ, ਕਦੇ ਰਿੰਕੂ ਦਾ ਫੋਨ ਕਰਵਾ ਦਿੰਦੇ ਆ, ਠੀਕ ਹੈ? ਕਿਉਂਕਿ ਤੁਹਾਨੂੰ ਪਤਾ ਸਰਕਾਰ ਉਹਨਾਂ ਦੀ ਆ, ਉਹਨਾਂ ਫੋਨ ਕਰਾਉਂਦੇ। ਇੱਥੇ ਤੱਕ ਕਿ ਮੈਂ ਮੈਂ ਝਾੜੂ ਆਮ ਸਰ, ਇਹਦਾ ਭਰਾ ਨਸ਼ੇ ਵੇਚਦਾ, ਇਹਦੀ ਵੱਡੀ ਭੈਣ ਨਸ਼ੇ ਵੇਚਦੀ ਹੈ, ਕਰਦੇ ਵੀ ਆ।
ਇਹਦੀ ਪਿੱਛੇ ਸਪੋਰਟ ਕਿਹਦੀ ਹੈ, ਜਿਹੜੇ ਜਿਹੜਾ ਇੱਧਰ ਕਹਿੰਦੇ ਆ? ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨਾ।
ਸਰ ਦੇਖੋ, ਮੈਂ ਪ੍ਰੂਫ ਨਾਲ ਗੱਲ ਕਰਦੀ ਆ, ਪ੍ਰੂਫ ਦੇ ਹਨ।
ਮੈਂ ਪ੍ਰੂਫ ਨਾਲ ਗੱਲ ਕਰਦੀ, ਮੈਂ ਗੱਲ ਇੱਥੇ ਖਤਮ ਕਰਦੀ। ਮੇਰੇ ਤੋਂ ਪ੍ਰੂਫ ਆ, ਇਹ ਵੀ ਪ੍ਰੂਫ ਲਿਆ।
ਹੂੰ।
ਮੈਂ ਅਸੀਂ ਮੈਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਆ, ਠੀਕ ਹੈ ਜੀ? ਤੇ ਇਹਨਾਂ ਨੂੰ ਪੁੱਛਿਆ ਜਾਵੇ ਉੱਥੇ ਜਾ ਕੇ ਬਾਰੇ। ਮੇਰਾ ਪਾਪਾ ਹੈ ਨਹੀਂ ਉਹ, ਠੀਕ ਹੈ? ਮੇਰਾ ਭਰਾ ਆ ਤੇ ਮੇਰੀ ਸਿਰਫ ਇੱਕ ਮਾਂ ਆ। ਉਹਨਾਂ ਨੇ ਵੀ ਮੈਨੂੰ ਛੱਡ ਦਿੱਤਾ ਇਹਦੇ ਕਰਕੇ, ਕਹਿੰਦੇ ਇਹ ਗੰਦੇ। ਦੋ ਤਿੰਨ ਮਹੀਨੇ ਬਾਅਦ ਆ ਕੇ ਭਾਜੀ।
ਬਾਹਾਂ ਕਾਤੋਂ ਵੜਦਾ?
ਤਿੰਨ ਮਹੀਨੇ ਬਾਅਦ ਆਇਆ।
ਨਹੀਂ ਨਹੀਂ, ਬਾਹਾਂ ਕਿਸ
ਦੱਸਣ ਲੱਗੀ, ਤਿੰਨ ਮਹੀਨੇ ਮੈਂ ਵੀ ਮਿਹਨਤਾਂ ਤਰਲੇ ਕੀਤੀਆਂ ਭਾਜੀ।
ਨਹੀਂ, ਤੁਹਾਨੂੰ ਪਹਿਲੀ ਵਾਰੀ ਕਦੋਂ ਪਤਾ ਲੱਗਾ ਸੀ ਕਿ ਗੱਲਬਾਤ ਆ ਜਾਂ ਤੁਹਾਡੇ ਹਸਬੰਡ ਦੀ ਇੱਥੇ ਕਿਸੇ ਲੜਕੀ ਨਾਲ?
ਭਾਜੀ ਹਾਂਜੀ ਪੁੱਤ, ਉਹਨੂੰ ਇਨਫੈਕਸ਼ਨ ਹੋਈ ਆ ਬੱਚੇ ਨੂੰ ਪੱਚੀ ਹਜ਼ਾਰ। ਪਰਸੋਂ ਦੇ ਟੈਸਟ ਕਰਾਏ ਤੇ ਪੁੱਛ ਲਓ, ਮੈਂ ਟੈਸਟ ਵੀ ਤੁਹਾਨੂੰ ਦਿਖਾ ਦਿੰਦੀ, ਇਹਨੇ ਬੱਚਾ ਰੋਲਿਆ ਪਿਆ ਆ। ਮੇਰੀ ਕੁੜੀ ਨੂੰ ਕੁਝ ਵੀ ਹੁੰਦਾ ਤੇ ਘਰ ਦੇ ਜ਼ਿੰਮੇਵਾਰ, ਫੈਕਟਰੀ ਜ਼ਿੰਮੇਵਾਰ ਆ। ਬਸ ਇਹਨਾਂ ਨੇ ਮੇਰੀ ਜ਼ਿੰਦਗੀ ਰੋਲੀ ਆ।
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਜਿਹੜਾ ਇੱਥੇ ਟੀਆਰਕੇ ਇੰਡਸਟਰੀ ਜਿਹੜੀ ਕੰਪਨੀ ਹੈ, ਉੱਥੇ ਉਸ ਤੋਂ ਬਾਹਰ ਜਿਹੜਾ ਵਿਵਾਦ ਹੋ ਰਿਹਾ, ਜਿਹੜੀ ਲੇਡੀ ਹੈ ਉਹਨਾਂ ਵੱਲੋਂ ਕਹਿ ਰਹੇ ਕਿ ਜਿਹੜੇ ਫੈਕਟਰੀ ਵਾਲੇ ਨੇ ਸਪੋਰਟ ਕਰ ਰਹੇ ਆ, ਜਿਹੜੇ ਕਿ ਵਿਅਕਤੀ ਦੀ ਜਿਹੜਾ ਲੜਕਾ ਇੱਥੇ ਕੰਮ ਕਰਦਾ ਉਹਨੂੰ ਲੈ ਕੇ ਜਿਹੜਾ ਅ, ਲੜਕੀ ਜਿਹੜੀ ਐਲੀਗੇਸ਼ਨ ਲਗਾ ਰਹੀ ਕਿ ਕਿ ਮੇਰੀ ਜਿਹੜੀ ਮੇਰਾ ਜਿਹੜਾ ਹਸਬੰਡ ਆ ਉਹਦੀ ਜਿਹੜੀ ਬਾਹਰ ਗੱਲਬਾਤ ਹੈ ਤਾਂ ਇੱਥੇ ਉਹ ਲੜਕੀ ਕੰਮ ਕਰਦੀ ਨਾਲ ਉਹਦੇ।
ਜੇ ਮੇਰਾ ਗੁਨਾਹਗਾਰ ਹੈਗਾ ਨਾ, ਮੈਂ ਸਜ਼ਾ ਭੁਗਤਣ ਨੂੰ ਤਿਆਰ ਆ।
ਨਹੀਂ, ਤੁਹਾਡੇ ਕੋਲ ਹੈਗੇ ਕੋਈ ਐਵੀਡੈਂਸ ਹੈਗੇ ਉਦਾਂ ਦੱਸੋ ਭਾਜੀ, ਕੋਈ ਵੀ ਹੈਗੇ ਆ?
ਕਿਸ ਚੀਜ਼ ਦੀ ਮੇਰੀ ਕਿਸੇ ਨਾਲ ਗੱਲਬਾਤ ਹੈ?
ਨਹੀਂ ਨਹੀਂ, ਗੱਲਬਾਤ ਨਹੀਂ, ਕੋਈ ਨਸ਼ੇ ਦੇ ਕਹਿੰਦੇ ਨਸ਼ਾ ਵੀ ਵੇਚਦੇ ਜਿੱਦਾਂ ਭਰਾ।
ਨਹੀਂ, ਕੋਈ ਵੀ ਜਿੱਦਾਂ ਤੁਹਾਡੇ ਤੇ ਜਿੱਦਾਂ ਐਲੀਗੇਸ਼ਨ ਲਗਾ ਰਹੀ ਹੈ, ਨਸ਼ਾ ਵੇਚਦੇ, ਨਸ਼ਾ ਕਰਦੇ ਆ।
ਜਿੱਦਾਂ ਉਹਨੇ ਕਿਹਾ ਨਾ ਕਿ ਮੈਂ ਨਸ਼ਾ ਕਰਦਾ, ਤੇ ਮੈਂ ਕਿਹਾ ਚੱਲ ਠੀਕ ਆ, ਮੈਂ ਕਰਦਾ, ਜੇ ਮੈਂ ਖਾਂਦਾ ਨਾ ਤੇ ਇਹਨਾਂ ਦੇ ਘਰੋਂ ਹੀ ਲੈ ਕੇ ਆਣਾ।
ਉਹ ਕਹਿੰਦੇ ਮੇਰੇ ਕੋਲ ਐਵੀਡੈਂਸ ਹੈਗੇ ਸਾਰੇ, ਹੈਗੇ ਸਬੂਤ ਹੈ ਸਾਰੇ ਮੇਰੇ ਕੋਲ, ਕਹਿ ਰਹੀ ਹੈ।
ਸਬੂਤ ਆ ਤੁਸੀਂ, ਮੈਂ ਸਬੂਤ ਮੈਂ ਸਬੂਤ ਦਿੰਦਾ, ਮੇਰੇ ਟੈਸਟ ਕਰਾ ਲੈਣ।
ਅੱਛਾ।
ਜੇ ਮੈਂ ਨਸ਼ਾ ਕਰਦਾ, ਮੈਂ ਟੈਸਟ ਕਰਾ ਲੈਣ।
ਹੂੰ।
ਮੈਂ ਕਹਿੰਦਾ ਸਮੈਕੀ ਆ, ਸਮੈਕ ਪੀਣ ਵਾਲੀ ਸ਼ਕਲ ਹੀ ਹੋਰ ਤਰ੍ਹਾਂ ਦੀ ਹੁੰਦੀ।
ਹੂੰ। ਉਹ ਕਹਿੰਦੇ ਨੂੰ ਕਾਫੀ ਸਪੋਰਟ ਹੈਗੀ ਹੈ, ਤਾਂ ਹੀ ਇਦਾਂ ਕਰਦਾ ਮੈਂ ਨਾ, ਫੈਕਟਰੀ ਵਾਲੇ ਦੀ ਸਪੋਰਟ ਹੈਗੀ ਹੈ ਇਹਨੂੰ ਪੂਰੀ।
ਸਰ ਜੀ, ਮੈਨੂੰ ਕਿਹੜੀ ਸਪੋਰਟ ਹੋਣੀ ਹੈ ਪਹਿਲੇ ਦੱਸੋ।
ਕਹਿੰਦੇ ਫੈਕਟਰੀ ਵਾਲੇ ਦੀ ਸਪੋਰਟ ਕਰ ਰਹੇ ਇਹਨੂੰ ਪੂਰੀ ਪੂਰੀ।
ਹੈ ਮੈਂ ਇੱਥੇ ਇੱਕ ਹਿਸਾਬ ਦਾ ਬਾਰਾਂ ਤੇਰਾਂ ਹਜ਼ਾਰ ਰੁਪਏ ਦੀ ਸੈਲਰੀ ਤੇ ਕੰਮ ਕਰਦਾ, ਲੇਬਰ ਆ ਇੱਥੇ। ਲੇਬਰ ਦੀ ਕਿੰਨੀ ਕੁ ਹੋਊਗੀ ਹੈ ਦੱਸੋ?
ਹੂੰ।
ਹੈ ਇਹ ਤਾਂ ਉਦਾਂ ਹੀ ਬੋਲੀ ਜਾਂਦੀ ਬੋਲੀ ਜਾਂਦੇ।
ਹੂੰ।
ਮੈਨੂੰ ਮੈਂ ਆਪਾਂ ਟੈਨਸ਼ਨ ਲੈਣੀ ਨਹੀਂ ਹੈਗੀ, ਆਪਾਂ ਨੂੰ ਗੱਲ ਖਤਮ ਕਰਨੀ ਆ।
ਤੁਸੀਂ ਹੁਣ ਕਿੱਦਾਂ ਤੁਸੀਂ ਰਹਿਣਾ ਚਾਹੁੰਦੇ ਹੁਣ ਇਹਨਾਂ ਨਾਲ?
ਮੈਂ ਹੱਥ ਜੋੜੇ ਇਹਦੇ ਅੱਗੇ ਹੁਣ।
ਹੂੰ।
ਇਹ ਕਹਿੰਦੇ ਤਲਾਕ ਨਹੀਂ ਦਿੰਦਾ, ਤਲਾਕ ਨਹੀਂ ਦਿੰਦਾ।
ਹੂੰ।
ਮੈਂ ਉਹਨੂੰ ਕਹਿੰਦਾ ਚੱਲ ਮੇਰੇ ਨਾਲ।
ਨਹੀਂ, ਉਹ ਕਹਿੰਦੀ ਮੈਂ ਆਪਣੇ ਬੱਚੇ ਕਰਕੇ ਰਹਿਣਾ ਚਾਹੁੰਦੀ ਹਾਂ ਇਹਨੂੰ, ਇਹ ਮੈਨੂੰ ਰੱਖਣਾ ਨਹੀਂ ਚਾਹੁੰਦਾ।
ਇੱਥੇ ਸਵੇਰ ਦਾ ਆ ਕੇ ਨੇ ਰੋਲਾ ਪਾਇਆ ਦਾ ਕਿ ਮੈਨੂੰ ਤਲਾਕ ਚਾਹੀਦਾ। ਸਰ ਜੀ, ਹੁਣੇ ਕੀ ਕਿਹਾ ਸੀ ਇਹਨੇ?
ਨਹੀਂ, ਉਹ ਤੇ ਕਹਿ ਰਹੀ ਮੈਂ ਰਹਿਣਾ ਵਾ, ਉਹ ਤੇ ਕਹਿ ਰਹੀ ਰਹਿਣਾ ਵਾ।
ਪੁੱਛੋ ਪੁੱਛੋ, ਤੁਹਾਨੂੰ ਵੀ ਆ ਕੇ ਇਹੀ ਕਹਿੰਦੇ ਸੀ ਸਰ ਜੀ ਕਿ ਤਲਾਕ ਲੈਣਾ।
ਨਹੀਂ, ਹੁਣ ਤੇ ਹੁਣ ਤੇ ਬਿਆਨ ਤੇ ਕਹਿ ਰਹੀ ਮੈਂ ਬੱਚੇ ਕਰਕੇ ਰਹਿਣਾ ਚਾਹੁੰਦੀ ਹਾਂ, ਮੈਨੂੰ ਰੱਖਣਾ ਨਹੀਂ ਚਾਹੁੰਦਾ।
ਨਹੀਂ, ਮੈਂ ਨਹੀਂ ਰਹਿਣਾ ਚਾਹੁੰਦਾ ਇਹਦੇ ਨਾਲ, ਸਿੱਧੀ ਜਿਹੀ ਗੱਲ।
ਅੱਛਾ, ਤੁਸੀਂ ਰਹਿਣਾ ਹੀ ਨਹੀਂ ਚਾਹੁੰਦੇ?
ਮੈਂ ਨਹੀਂ ਰਹਿਣਾ ਚਾਹੁੰਦਾ ਬਾਈ। ਜਿੰਨੇ ਅੱਜ ਮੈਨੂੰ ਕਹਿਤਾ ਕਿ ਨਸ਼ੇ, ਮੇਰੀ ਇੱਕ ਗੱਲ ਸੁਣੋ ਸਰ ਜੀ, ਜੇ ਮੈਂ ਨਸ਼ੇ ਕਰਦਾ ਵਾਂ ਕੋਈ ਜਨਾਨੀ ਮੇਰੇ ਨਾਲ ਰਹੂਗੀ?
ਤੇ ਹੁਣ ਕਿੱਥੇ ਰਹਿ ਉਦਾਂ ਕਿੱਥੇ ਰਹਿ ਰਹੇ ਭਾਜੀ ਤੁਸੀਂ ਉਦਾਂ?
ਰਹੂਗੀ?
ਉਦਾਂ ਰਹਿੰਦੇ ਕਿੱਥੇ ਭਾਜੀ ਉਦਾਂ?
ਦਸ ਬੰਦਾ। ਜੇ ਮੈਂ ਨਸ਼ੇ ਕਰਦਾ ਤੇ ਕੋਈ ਜਨਾਨੀ ਮੇਰੇ ਨਾਲ ਰਹੂਗੀ?
ਦਾਨਿਸ਼ਮੰਦਾ ਰਹਿੰਦੇ, ਕਿਹੜੇ ਇਲਾਕੇ ਮਹੱਲੇ?
ਕਿਹੜੇ ਕਿਹੜੇ ਇਲਾਕੇ ਰਹਿੰਦੇ ਹੋ ਦਾਨਸ਼ਮੰਦਾ?
ਕਟਰੇ ਮਹੱਲੇ 'ਚ।
ਅੱਛਾ, ਕਟਰੇ ਮਹੱਲੇ ਰਹਿੰਦੇ ਤੁਸੀਂ।
ਅੱਛਾ, ਕਟਰੇ ਮੱਲੇ।
ਜੇ ਮੈਂ ਨਸ਼ੇ ਕਰਦਾ ਮੇਰੇ ਨਾਲ ਕੋਈ ਰਹੂਗਾ?
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੇ jalandhar ਦੇ ਲੈਦਰ ਕੰਪਲੈਕਸ ਦੀਆਂ ਸਾਂਝੇ ਕਰ ਰਹੇ, ਜਿੱਥੇ ਕਿ ਵਿਵਾਦ ਜਿਹੜਾ ਹੋ ਰਿਹਾ ਤਾਂ ਉੱਥੇ ਹੀ ਜਿਹੜਾ ਇੱਕ ਲੇਡੀ ਦਾ ਐਲੀਗੇਸ਼ਨ ਹੈ ਕਿ ਅ, ਮੇਰੇ ਜਿਹੜੇ ਹਸਬੰਡ ਦੀ ਕਿਸੇ ਨਾਲ ਹੋਰ ਗੱਲਬਾਤ ਆ, ਪਰ ਉਹਨਾਂ ਕੋਲੋਂ ਅ, ਜਿਹੜੇ ਇੱਕ ਚੈਟ ਜਿਹੜਾ ਪ੍ਰੂਫ ਦਿਖਾ ਰਹੇ ਆ, ਕੋਈ ਜ਼ਿਆਦਾ ਜਿਹੜੇ ਪ੍ਰੂਫ ਨਹੀਂ ਆ।
ਮੈਂ ਜਦ ਤੱਕ ਕਰਦਾ ਹੀ ਨਹੀਂ ਹੈਗਾ, ਤਾਂ ਹੀ ਤਾਂ ਕਹਿੰਦੀ ਮੈਂ ਰਹਿਣਾ ਚਾਹੁੰਦੀ।
ਸੋ ਤਸਵੀਰਾਂ ਦੇਖ ਸਕਦੇ ਹੋ, ਇਸ ਵੇਲੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚਿਆ ਹੋਇਆ ਔਰ ਦੋਨੋਂ ਹੀ ਜਿਹੜੇ ਅ, ਪੱਖ ਨੇ ਤੁਹਾਡੇ ਨਾਲ ਜਿਹੜੇ ਜਨਤਕ ਸਾਡੇ ਵੱਲੋਂ ਕੀਤੇ ਗਏ ਨੇ ਔਰ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ ਅਗਲੀ ਕੀ ਜਿਹੜੀ ਕਾਰਵਾਈ ਹੈ।
ਸ਼ਹਿਰ 'ਚ ਪੈਂਦਾ, ਅਸੀਂ ਇੱਧਰ ਦਿਹਾਤੀ ਤੋਂ ਆ।
ਕਿਹੜਾ ਥਾਣਾ ਕਿਹੜਾ ਲੱਗਦਾ ਉਹਨਾਂ ਨੂੰ?
ਇਹਨਾਂ ਨੂੰ ਲੱਗਦਾ ਪੰਜ ਨੰਬਰ ਤੇ ਅਸੀਂ ਤਾਂ ਇੱਧਰ ਮੰਡ ਤੋਂ ਆ।
ਕਿਉਂਕਿ ਹੁਣ ਤੁਹਾਡੇ ਸਾਹਮਣੇ ਦੇਖੋ ਸੜਕ ਦੇ ਉੱਤੇ
ਜੋਰਾਵਰ ਜੀ, ਕੋਈ
ਅਸੀਂ ਤਾਂ ਸਾਨੂੰ ਕੰਪਲੇਂਟ ਗਈ ਸੀਗੀ ਵੀ ਇੱਕ ਜਨਾਨੀ ਰਸਤੇ 'ਚ ਬੱਚਾ ਲੈ
ਹੰਗਾਮਾ ਹੋ ਰਿਹਾ ਇੱਥੇ।
ਨਹੀਂ ਹੁਣ ਕੰਪਲੇਂਟ ਕੋਈ ਰਿਟਨ।
ਕੇ ਬੈਠੀ।